ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਬੰਦੀ ਸਿੰਘ ਰਿਹਾ ਹੋਣ, ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਨੂੰ ਜ਼ਰੂਰੀ ਬੇਨਤੀ ਹੈ ਵੀ ਜਿਨ੍ਹਾਂ ਦੀ ਸਜ਼ਾ ਪੂਰੀ ਹੋ ਚੁੱਕੀ ਹੈ ਉਹ ਬੰਦੀ ਸਿੰਘ ਰਿਹਾ ਹੋਣ। ਤੇ ਨਾਲ ਨਾਲ ਜਿੰਨੇ ਵੀ ਧਾਰਮਿਕ ਗ੍ਰੰਥ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਪਾਵਨ ਗੀਤਾ ਤੇ ਬਾਈਬਲ ਤੇ ਕੁਰਾਨ ਸ਼ਰੀਫ, ਕਿਸੇ ਵੀ ਧਰਮ ਗ੍ਰੰਥ ਦੀ ਬੇਅਦਬੀ ਨਾ ਹੋਵੇ। ਜੇ ਕੋਈ ਦੁਸ਼ਟ ਬੇਅਦਬੀ ਕਰਦਾ ਤੇ ਉਹ ਤੋਂ ਸਖਤ ਤੋਂ ਸਖਤ ਉਹਨੂੰ ਸਜ਼ਾ ਮਿਲੇ, ਇਸ ਤੇ ਵੀ ਕਾਨੂੰਨ ਬਣੇ। ਸੋ ਆਪਾਂ ਦੇਖ ਰਹੇ ਹਾਂ ਪੰਜਾਬ ਟੂਡੇ ਨਿਊਜ਼ ਚੈਨਲ। ਅੱਜ ਦੀਆਂ ਜਿਹੜੀਆਂ ਤਾਜ਼ੀਆਂ ਤਸਵੀਰਾਂ ਲੈ ਕੇ ਮੈਂ ਤੁਹਾਡੇ ਤੱਕ ਪਹੁੰਚਿਆ ਪਿੰਡ ਬੰਮਣਾ ਦੀ ਨੇ, ਜਿਹੜਾ ਇੱਥੇ ਗੁਰਦੁਆਰਾ ਸਾਹਿਬ ਆ, ਸ਼ਹੀਦ ਸਿੰਘਾਂ ਦਾ ਸਥਾਨ ਆ, ਜਿੱਥੇ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਠਾਠਾ ਮਾਰਦਾ ਇਕੱਠ ਜਿਹੜਾ ਤੁਸੀਂ ਦੇਖ ਰਹੇ ਹੋ। ਸਿੱਖ ਸੰਗਤਾਂ ਇੱਥੇ ਪਹੁੰਚਦੀਆਂ ਨੇ, ਵੱਖ-ਵੱਖ ਪਿੰਡਾਂ ਤੋਂ, ਸ਼ਹਿਰਾਂ ਤੋਂ, ਇੱਥੇ ਦੂਰ ਦੁਰਾਡੇ ਤੋਂ ਸੰਗਤਾਂ ਇੱਥੇ ਪਹੁੰਚਦੀਆਂ ਨੇ। ਦਸਵੀਂ ਭਰਦੀ ਆ ਤੇ ਅੱਗੇ ਜਾ ਕੇ ਵੀ ਸੰਗਤਾਂ ਨੇ ਤੇ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਨੇ ਦੱਸਿਆ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਵੀ ਜਿਹੜਾ ਦਿਹਾੜਾ ਇੱਥੇ ਮਨਾਇਆ ਜਾਊਗਾ। ਸੋ ਜਿਹੜਾ ਇਹ ਢੁੰਗਰ ਸਾਹਿਬ ਢੁੰਗਰ ਸਾਹਿਬ ਗੁਰਦੁਆਰਾ ਸਾਹਿਬ ਆ, ਕਾਨਗੜ੍ਹ ਰੋਡ ਦੇ ਉੱਤੇ ਆ, ਬਾਰ-ਬਾਰ ਗੁਰਦੁਆਰਾ ਸਾਹਿਬ ਪੈਂਦਾ। ਬਹੁਤ ਜ਼ਿਆਦਾ ਸ਼ਰਧਾ ਭਾਵਨਾ ਨਾਲ ਇੱਥੇ ਜਿੰਨੀ ਵੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਨਗਰ ਦੇ ਜਿੰਨੇ ਵੀ ਪਿੰਡ ਬੰਮਣਾ ਦੇ ਨੇ, ਬਹੁਤ ਪਿਆਰ ਵਾਲੇ ਇੱਥੇ ਵੱਧ ਚੜ੍ਹ ਕੇ ਸੇਵਾ ਕਰਦੇ ਆ। ਤੁਸੀਂ ਦੇਖੋ ਜਿੰਨੀ ਸੰਗਤ ਇੱਥੇ ਤੁਹਾਨੂੰ ਨਜ਼ਰ ਆ ਰਹੀ ਆ, ਹਰੇਕ ਆਪਣੇ ਆਪਣੇ ਕਾਰਜ ਦੇ ਵਿੱਚ, ਆਪਣੇ ਆਪਣੇ ਡਿਊਟੀਆਂ ਦੇ ਵਿੱਚ ਲੱਗਿਆ ਹੋਇਆ। ਮਾਵਾਂ ਨੇ ਜਿਹੜੀਆਂ ਸਾਡੀਆਂ ਇੱਥੇ ਲੰਗਰ ਪ੍ਰਸ਼ਾਦਾ ਤਿਆਰ ਕਰਦੀਆਂ ਨੇ ਤੇ ਨੌਜਵਾਨ ਨੇ ਜਿਹੜੇ ਆਪਦੀ ਆਪਦੀ ਡਿਊਟੀ ਸੰਭਾਲਦੇ ਨੇ, ਜਿੰਨੀ ਸੇਵਾ ਇੱਥੇ ਕਰਦੇ ਆ। ਸੋ ਇੱਥੇ ਸਿੰਘ ਸ਼ਹੀਦਾਂ ਦਾ ਸਥਾਨ ਆ ਜਿਹੜਾ, ਉਹ ਵੀ ਤੁਹਾਨੂੰ ਦਿਖਾਉਂਦੇ ਆ ਤੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਾਉਂਦੇ ਆ ਤੇ ਸੰਗਤਾਂ ਦੇ ਦਰਸ਼ਨ ਕਰਾਉਂਦੇ ਆ। ਉਹ ਵੀ ਆਓ ਤੁਹਾਨੂੰ ਦਰਸ਼ਨ ਕਰਾਈਏ ਜਿੰਨੀ ਸੰਗਤ ਇੱਥੇ ਅੱਜ ਪਹੁੰਚੀ ਆ।
ਗੁਰੂ ਸਾਹਿਬ ਦੇ ਦਰਸ਼ਨ ਕਰਦੀਆਂ ਨੇ। ਉਹਦੇ ਕਰਮਾਂ ਵਾਲੇ ਨੇ, ਉਹਦੇ ਭਾਗਾਂ ਵਾਲੇ ਨੇ ਜਿਹੜੇ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਨੇ। ਫਿਰ ਉਸ ਸਮੇਂ ਕਹਿਣ ਲੱਗਾ, ਕਹਿੰਦਾ ਫਿਰ ਦਰਸ਼ਨ ਹੋਣਗੇ ਕਦੋਂ? ਨਾ ਉਤਰੇ ਸ਼ਾਂਤ ਨਾ ਆਵੇ ਬਿਨ ਦਰਸ਼ਨ ਗੁਰ ਦਰਬਾਰੇ ਜੀਓ, ਹਉ ਘੋਲੀ ਜੀਓ ਘੋਲ ਕਮਾਈ, ਗੁਰ ਦਰਸ਼ਨ ਸੰਤ ਪਿਆਰੇ ਜੀਓ। ਉਹਦੇ ਭਾਗਾਂ ਵਾਲੇ ਨੇ ਜਿਨ੍ਹਾਂ ਨੂੰ ਗੁਰੂ ਸਾਹਿਬ ਦੇ ਦਰਸ਼ਨ ਹੁੰਦੇ ਨੇ। ਹੁਣ ਮਨ ਦੇ ਵਿੱਚ ਸੋਚਦਾ ਹੈ, ਕਹਿੰਦਾ ਫਿਰ ਦਰਸ਼ਨ ਹੋਣਗੇ ਕਿਵੇਂ, ਕਿਵੇਂ ਅੱਖਾਂ, ਕਿਵੇਂ ਦਰਸ਼ਨ ਕਰਾਂਗਾ ਮੈਂ? ਕਹਿੰਦੇ ਇਤਨੇ ਸਮੇਂ ਨੂੰ ਜਾ ਕੇ ਕਹਿੰਦੇ
ਇਹ ਸ਼ਹੀਦ ਸਿੰਘਾਂ ਦਾ ਉਹ ਸਥਾਨ ਆ ਜਿੱਥੇ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਦੂਰ ਦੁਰਾਡੇ ਤੋਂ ਇੱਥੇ ਸਿੱਖ ਸੰਗਤਾਂ ਨਮਸਕਾਰ ਕਰਨ ਪਹੁੰਚਦੀਆਂ ਨੇ, ਜਿੱਥੇ ਆਪਣੀਆਂ ਮਨੋਕਾਮਨਾ ਲੈ ਕੇ ਇੱਥੇ ਜਿੰਨੀ ਵੀ ਸੰਗਤ ਆਉਂਦੀ ਆ ਤੇ ਉਹਨਾਂ ਦੀਆਂ ਇੱਛਾ ਪੂਰੀਆਂ ਹੁੰਦੀਆਂ ਨੇ। ਤੇ ਇੱਥੇ ਰਾਗੀ ਢਾਡੀ ਕਥਾਵਾਚਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਇਤਿਹਾਸ ਤੋਂ ਸਭ ਨੂੰ ਜਾਣੂ ਕਰਵਾਉਂਦੇ ਆ।
ਮੈਂ ਸਭ ਤੋਂ ਵੱਧ ਧੰਨਵਾਦ ਕਰਦਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜੋ ਮੈਨੂੰ ਇੱਥੇ ਆਗਿਆ ਮਿਲੀ ਕਵਰੇਜ ਕਰਨ ਦੀ, ਤੇ ਜੋ ਸਾਡੇ ਬਲਵਿੰਦਰ ਸਿੰਘ ਫੌਜੀ ਸਾਹਿਬ ਨੇ ਮਿੱਠੂ ਭਰਾ ਜੀ ਬੰਮਣੇ ਤੋਂ, ਉਹਨਾਂ ਨੇ ਇਹ ਜਿਹੜੀ ਮੈਨੂੰ ਸੇਵਾ ਦਾ ਮੌਕਾ ਬਖਸ਼ਿਆ, ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਜਿੰਨੀ ਵੀ ਇੱਥੇ ਹੈਗੀ ਆ, ਪ੍ਰਧਾਨ ਗੁਰਜੰਟ ਸਿੰਘ ਤੇ ਖਜ਼ਾਨਚੀ ਨਿਰਮਲ ਸਿੰਘ ਜੀ ਤੇ ਮੈਂਬਰ ਨੇ ਜਿਹੜੇ ਜਿੰਨੇ ਵੀ ਭਾਈ ਗੁਰਜੀਤ ਸਿੰਘ, ਜਿੰਨੀ ਵੀ ਹੋਰ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਸੇ ਸਭ ਦਾ ਬਹੁਤ ਜ਼ਿਆਦਾ ਧੰਨਵਾਦ ਮੈਂ ਕਰਦਾ, ਕਿਉਂਕਿ ਇੱਥੇ ਕਮੇਟੀ ਦਾ ਇੱਕ ਬਹੁਤ ਵੱਡਾ ਜਿਹੜਾ ਸਤਿਕਾਰ ਆ ਦੇਖਿਆ ਗਿਆ। ਜਿੰਨਿਆਂ ਦੀ ਵੀ ਇੱਥੇ ਵਿਦੇਸ਼ ਦੇ ਵਿੱਚ ਰਹਿੰਦੇ ਨੇ ਨੌਜਵਾਨ ਜਾਂ ਭੈਣ ਇੱਥੇ ਪਿੰਡ ਦੇ ਜਿੰਨੇ ਵੀ ਵਿਦੇਸ਼ ਦੇ ਵਿੱਚ ਗਏ ਨੇ ਬੰਮਣੇ ਦੇ, ਉਹ ਇੱਥੇ ਗੁਰੂ ਘਰ ਨੂੰ ਜਿੰਨੀ ਵੀ ਸੇਵਾ ਦਿੱਤੀ ਆ, ਉਹ ਵੀ ਇੱਥੇ ਗੁਰਦੁਆਰਾ ਸਾਹਿਬ ਦੇ ਜਿਹੜੇ ਅਹੁਦੇਦਾਰ ਨੇ ਉਹਨਾਂ ਨੇ ਇੱਥੇ ਦੱਸਣਾ ਕੀਤਾ। ਸੰਗ ਜਿੰਨੀ ਵੀ ਇੱਥੇ ਸੰਗਤ ਆਉਂਦੀ ਆ, ਸਭ ਦਾ ਬਹੁਤ ਜ਼ਿਆਦਾ ਪਿਆਰ ਸਤਿਕਾਰ ਨਾਲ ਇੱਥੇ ਸਵਾਗਤ ਕੀਤਾ ਜਾਂਦਾ, ਤੇ ਹਰ ਪੱਖੋਂ ਸਿੱਖ ਸੰਗਤਾਂ ਦੇ ਜਿੰਨੇ ਵੀ ਇੱਥੇ ਦੂਰ ਦੁਰਾਡੇ ਤੇ ਪਹੁੰਚਦੇ ਨੇ, ਗੁਰਦੁਆਰਾ ਪ੍ਰਬੰਧਕ ਕਮੇਟੀ ਜਿੰਨੇ ਪਤਵੰਤੇ ਸੱਜਣ ਪਿੰਡ ਦੇ ਇੱਥੇ ਆ ਕੇ ਸੇਵਾ ਕਰਦੇ ਆ, ਸਾਰੇ ਸੰਗਤ ਨੂੰ ਜੀ ਆਖਦੇ ਆ, ਤੇ ਉਹਨਾਂ ਲਈ ਲੰਗਰ ਪ੍ਰਸ਼ਾਦੇ ਦਾ ਪ੍ਰਬੰਧ, ਬੈਠਣ ਉੱਠ ਦਾ ਸਾਰਾ ਇੱਥੇ ਵਧੀਆ ਅਰੇਂਜਮੈਂਟ ਕੀਤਾ ਜਾਂਦਾ। ਸੋ ਗੁਰਦੁਆਰਾ ਜਿਹੜੀ ਪ੍ਰਬੰਧਕ ਕਮੇਟੀ ਆ, ਇੱਥੇ ਬਹੁਤ ਜ਼ਿਆਦਾ ਜਿੰਨੇ ਵੀ ਵਿਦੇਸ਼ਾਂ ਦੇ ਵਿੱਚ ਇੱਥੇ ਭੈਣ ਭਰਾ ਵਿਦੇਸ਼ ਦੇ ਵਿੱਚ ਬੰਮਣੇ ਦੇ ਗਏ ਹੋਏ ਨੇ ਵਿਦੇਸ਼ਾਂ ਦੇ ਵਿੱਚ, ਉਹ ਜਿੰਨੀ ਵੀ ਸੇਵਾ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਆਪਣੇ ਦਸਵਾਂ ਨੌ ਦੀ ਕਿਰਤ ਕਮਾਈ ਦੇ ਵਿੱਚ ਦਸਵੰਧ ਕੱਢ ਕੇ ਇੱਥੇ ਭੇਜਦੇ ਆ, ਉਹਨਾਂ ਦੇ ਵੀ ਨਾਂ ਇੱਥੇ ਦੱਸੇ ਗਏ ਨੇ, ਅਨਾਉਂਸ ਕੀਤੇ ਗਏ ਨੇ, ਤੇ ਉਹਨਾਂ ਦੇ ਪਰਿਵਾਰਾਂ ਨੂੰ ਇੱਥੇ ਸਿਰਪਾਉ ਪਾ ਕੇ ਸਨਮਾਨਿਤ ਵੀ ਕੀਤਾ ਗਿਆ, ਜਾਂ ਫਿਰ ਹੋਰ ਵੀ ਜਿਹੜੇ ਵੱਡੇ ਪੱਧਰ ਤੇ ਤੇ ਸੇਵਾ ਕਰਦੇ ਆ ਉਹਨਾਂ ਨੂੰ ਵੀ ਇੱਥੇ ਸਨਮਾਨਿਤ ਸਿਰਪਾਉ ਪਾ ਕੇ ਕੀਤਾ ਗਿਆ। ਇੱਕ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਾਂ ਇੱਕ ਚੰਗੀ ਸੋਚ ਵਾਲਿਆਂ ਦਾ ਇੱਕ ਵਧੀਆ ਮੈਸੇਜ ਆ ਵੀ ਜਦੋਂ ਕੋਈ ਗੁਰੂ ਘਰ ਨਾਲ ਵਧੀਆ ਤਰੀਕੇ ਨਾਲ ਸਾਰੀ ਸੇਵਾ ਕਰਦਾ, ਅੱਗੇ ਹੋ ਕੇ ਹੰਭਲਾ ਮਾਰ ਕੇ ਆਪਣੇ ਕਮੀ- ਕੀਮਤੀ ਕੰਮ ਛੱਡ ਕੇ ਗੁਰੂ ਘਰ ਦੇ ਵਿੱਚ ਆ ਕੇ ਆਪਣਾ ਸਾਰੇ ਕਾਰਜ ਆਰੰਭਦਾ, ਤੇ ਉਹਨੂੰ ਸਨਮਾਨਿਤ ਜਦੋਂ ਸਿਰਪਾਉ ਪਾ ਕੇ ਕੀਤਾ ਜਾਂਦਾ, ਇੱਕ ਸਜਦਾ ਕੀਤਾ ਜਾਂਦਾ, ਤੇ ਉਹਦਾ ਸਤਿਕਾਰ ਹੋਰ ਵੀ ਜ਼ਿਆਦਾ ਵੱਡਾ ਹੋ ਜਾਂਦਾ। ਸੋ ਨਾਲ ਨਾਲ ਤੁਹਾਨੂੰ ਇੱਥੇ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿੰਨਾ ਵੀ ਸੰਗਤਾਂ ਲਈ ਲੰਗਰ ਪ੍ਰਸ਼ਾਦਾ ਸੰਗਤਾਂ ਲਈ ਤਿਆਰ ਕੀਤਾ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਕਿੰਨੀ ਵਧੀਆ ਇੱਥੇ ਅਰੇਂਜਮੈਂਟ ਕੀਤੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਆਉਂਦੀ। ਆਓ ਤੁਹਾਨੂੰ ਜਿਹੜੇ ਤੁਸੀਂ ਦੇਖ ਰਹੇ ਹੋ ਹੁਣ ਲੰਗਰ ਪ੍ਰਸ਼ਾਦਾ ਜਿਹੜਾ ਸਿੱਖ ਸੰਗਤਾਂ ਲਈ ਇੱਥੇ ਛਕ ਰਹੀਆਂ ਨੇ ਤੇ ਤੁਸੀਂ ਦਰਸ਼ਨ ਕਰ ਰਹੇ ਹੋ।
ਜਿੱਥੋਂ ਤੱਕ ਵੀ ਸਾਨੂੰ ਸੁਰਤ ਹੈ, ਅਸੀਂ ਦੇਖ ਰਹੇ ਹਾਂ ਬਹੁਤ ਜ਼ਿਆਦਾ ਇਕੱਠ ਹੁੰਦਾ ਹੈ। ਗੁਰਦੁਆਰਾ ਢਢੂੰਗਰ ਸਾਹਿਬ ਦੇ ਨਾਲ ਜਾਣਿਆ ਜਾਂਦਾ ਹੈ। ਦੂਰ ਤੱਕ, ਖਨੌਰੀ ਤੱਕ ਦੇ ਲੋਕ, ਉਰੇ ਪਾਤੜਾਂ ਤੱਕ ਦੇ, ਧੂਰੀ ਤੱਕ ਦੇ ਪਹੁੰਚਦੇ ਨੇ ਜੀ। ਬਹੁਤ ਜ਼ਿਆਦਾ ਇਕੱਠ ਹੈ। ਅਸੀਂ ਨੇ ਕਦੇ ਵੀ ਇਕੱਠ ਨਹੀਂ ਘੱਟ ਦੇਖਿਆ, ਵੱਧ ਤੋਂ ਵੱਧ ਇਕੱਠ ਹੁੰਦਾ ਜੀ, ਬਹੁਤ ਜ਼ਿਆਦਾ।
ਆ ਲੰਗਰ ਪ੍ਰਸ਼ਾਦੇ
ਲੰਗਰ ਪ੍ਰਸ਼ਾਦੇ ਦੀ ਕੋਈ ਟੋਟ ਨਹੀਂ, ਜੋ ਵੀ ਮਨੋਕਾਮਨਾ ਲੈ ਕੇ ਪੂਰੀ ਹੁੰਦੀ ਹੈ ਉਰੇ। ਸਾਰੀ ਸ਼ਹੀਦਾਂ ਦੇ ਸਿਰ ਤੇ ਹੁੰਦੀ ਹੈ, ਜੋ ਕਹਿੰਦੇ ਨੇ ਮਨ 'ਚ ਉਹੀ ਹੋ ਜਾਂਦੀ ਹੈ, ਆਪਦੇ ਆਪੇ ਆਉਂਦੀ ਹੈ ਸੰਗਤ। ਅਸੀਂ ਨੇ ਕਿਸੇ ਨੂੰ ਸੁਨੇਹਾ ਨਹੀਂ ਲਾਉਂਦੇ, ਬਹੁਤ ਘੱਟ ਹੁੰਦਾ ਜੀ।
ਸੀਨੇ ਬਸੀਨੇ ਸਿਆਣੇ ਵਡਾਰੂ ਦੱਸਦੇ ਆ ਰਹੇ ਨੇ ਵੀ ਇਹ ਸ਼ਹੀਦਾਂ ਦਾ ਸਥਾਨ ਹੈ। ਤੇ ਜਿੰਨੇ ਵੀ ਸਾਡੇ ਪਿੰਡ ਦੇ ਬਾਹਰ ਰਹਿੰਦੇ ਨੇ ਲੋਕ, ਕੈਨੇਡਾ, ਅਮਰੀਕਾ ਜਾਂ ਹੋਰ ਕਿਤੇ ਗਏ ਹੋਏ ਨੇ, ਧੂਰੀ ਜਾਂ ਸਮਾਣੇ, ਪਟਿਆਲੇ, ਉਹ ਸਾਰੇ ਦਸਵੀਂ ਨੂੰ ਆਪਣੀ ਮਨੋਕਾਮਨਾ ਲੈ ਕੇ ਆਉਂਦੇ ਨੇ, ਉਹਨਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਜੀ। ਤੇ ਨਗਰ ਦੇ ਵਿੱਚ ਇੰਨਾ ਚਾਅ ਹੁੰਦਾ ਦਸਵੀਂ ਦੇ ਦਿਹਾੜੇ ਦਾ, ਹਰ ਮਹੀਨੇ ਮਨਾਇਆ ਜਾਂਦਾ ਹੈ ਵੀ ਦੋ ਚਾਰ ਦਿਨ ਪਹਿਲਾਂ, ਪੰਜ ਸੱਤ ਦਿਨ ਪਹਿਲਾਂ ਗੌਰ ਰੱਖਣ ਲੱਗ ਜਾਂਦੇ ਵੀ ਦਸਵੀਂ ਕਦੋਂ ਹੈ, ਦਸਵੀਂ ਕਦੋਂ ਹੈ। ਪ੍ਰਧਾਨ ਜੀ ਕਮੇਟੀ ਵਾਲਿਆਂ ਨੂੰ ਪੁੱਛਣ ਲੱਗ ਜਾਂਦੇ ਨੇ। ਚਾਅ, ਬਹੁਤ ਚਾਅ ਹੈ। ਸੋ ਸੱਚੇ ਪਾਤਸ਼ਾਹ ਦੀ ਮਿਹਰ ਹੈ, ਹਰ ਦਸਵੀਂ ਨੂੰ ਦੀਵਾਨ ਸਜਦਾ ਤੇ ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਤੇ ਗੁਰਦੁਆਰਾ ਢਢੂੰਗਰ ਸਾਹਿਬ ਦੀ ਰਵਾਇਤ ਲਾ ਲਓ ਵਡਾਰੂਆਂ ਦੀ ਚਲਾਈ ਹੋਈ, ਉਧਰ ਬਾਬੇ ਸੋਟੇ ਵਾਲੇ ਦੀ ਸਮਾਧ ਹੈ। ਪੁਰਾਣੇ ਟਾਈਮ ਦੇ ਵਿੱਚ ਕਿਸੇ ਟਾਈਮ ਮਹਾਂਪੁਰਸ਼ ਹੋਏ ਨੇ, ਸੋਟੇ ਵਾਲੇ ਕਹਿੰਦੇ ਨੇ, ਉਹ ਉਹਨਾਂ ਨੇ ਕਿਸੇ ਟਾਈਮ ਸੇਵਾ ਕੀਤੀ ਹੋਣੀ, ਉਹਦੇ ਨਿਮਿਤ ਹੈ। ਬਾਕੀ ਸ਼ਹੀਦਾਂ ਦੀ ਸਮਾਧ ਹੈ। ਚੋ ਸੋ ਬਾਬੇ ਸੂਰਜ ਸੋ ਪਹਿਚਾਨੀਆਂ ਜੋ ਲਰੈ ਦੀਨ ਕੇ ਹੇਤ। ਸੋ ਹੁਣ ਦੋ ਚਾਰ ਸਾਲ ਤੋਂ ਬਾ ਸ਼ਹੀਦ ਬਾਬਾ ਦੀਪ ਸਿੰਘ ਦੀ ਫੋਟੋ ਲਾਈ ਹੋਈ ਹੈ, ਯਾਨੀ ਉਹਨਾਂ ਨੂੰ, ਸ਼ਹੀਦਾਂ ਨੂੰ ਮੁੱਖ ਰੱਖ ਕੇ, ਮਤਲਬ ਸਤਿਗੁਰੂ ਮਹਾਰਾਜ ਨੂੰ ਮੁੱਖ ਰੱਖ ਕੇ ਸੋ ਸਾਰੀਆਂ ਸੰਗਤਾਂ ਉਰੇ ਮਨਾਉਂਦੀਆਂ ਨੇ ਦਸਵੀਂ ਦਾ ਦਿਹਾੜਾ। ਸੋ ਤੁਹਾਡਾ ਬਹੁਤ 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 ਧੰਨਵਾਦ। ਕਰਮਜੀਤ ਸਿੰਘ ਜੀ।
ਜੋ ਵੀ ਬੰਮਣੇ ਗੁਰੂ ਘਰ ਜੀ ਦਾ ਇੱਥੇ ਇਤਿਹਾਸ ਆ, ਉਹ ਸਾਰਾ ਤੁਸੀਂ ਸਰਵਣ ਕੀਤਾ। ਜਿੰਨੀ ਵੀ ਇੱਥੇ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਜਾਂ ਜਿੰਨੇ ਵੀ ਤਨਦੇਹੀ ਦੇ ਨਾਲ ਇੱਥੇ ਸੇਵਾ ਕਰਦੇ ਆ, ਸਭ ਦਾ ਬਹੁਤ ਜ਼ਿਆਦਾ ਧੰਨਵਾਦ। ਅੱਜ ਤੱਕ ਇੰਨਾ ਹੀ। ਨਵੀਆਂ ਤਾਜ਼ੀਆਂ ਖਬਰਾਂ ਲੈ ਕੇ ਜਲਦ ਤੁਹਾਡੀ ਸੇਵਾ ਵਿੱਚ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਆਗਿਆ, ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਹਾਏ ਦੋਸਤੋ, ਮੈਂ ਹਾਂ ਸੈਕੰਡ ਸੋਢੀ ਤਾਰਕ ਮਹਿਤਾ ਕਾ ਉਲਟਾ ਚਸ਼ਮਾ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਟੁਡੇ ਨਿਊਜ਼ ਤੇ ਪੇਜ ਹੈ P D X Samana। ਨਵੀਆਂ ਖਬਰਾਂ ਵਾਸਤੇ ਚੈਨਲ ਨੂੰ ਫੋਲੋ ਕਰੋ ਤੇ ਪੇਜ ਨੂੰ ਲਾਈਕ ਕਰੋ। ਧੰਨਵਾਦ।